ਆਈ, ਅਸੀਂ ਪੰਚਾਇਤ ਲੈ ਕੇ ਗਏ, ਸਾਰੇ ਪ- ਮੈਂਬਰ, ਘਰ ਦੇ ਮੈਂਬਰ ਤੇ ਦੋ ਚਾਰ ਮੋਹਤਬਾਰ ਬੰਦੇ। ਦੋ ਤਿੰਨ ਵਾਰੀ ਜਾਣ ਤੋਂ ਬਾਅਦ ਇਹਨੇ ਸ਼ਰਮ ਦੀ ਮਾਰੀ ਨਾਲ ਮੇਰਾ ਵੀਜ਼ਾ ਅਪਲਾਈ ਕੀਤਾ। ਵੀਜ਼ਾ ਅਪਲਾਈ ਕਰਨ ਦੇ ਬਾਅਦ ਇਹਨੇ ਚੰਗੀ ਤਰ੍ਹਾਂ ਡਾਕੂਮੈਂਟ ਨਹੀਂ ਦਿੱਤੇ। ਮੇਰੇ ਦੋ ਵਾਰੀ ਪਹਿਲੋਂ ਰਿਜੈਕਟ ਹੋ ਗਈ ਫਾਈਲ, ਜਦੋਂ ਤੀਜੀ ਵਾਰ ਲਾਈ, ਤੀਜੀ ਵਾਰ ਉਹਨਾਂ ਨੇ ਇਹ ਸਾਫ਼ ਹੀ ਕਰਤਾ ਵੀ ਤੁਸੀਂ ਦੋਨੇ ਮੀਆਂ ਬੀਬੀ ਆਪਣਾ ਰਿਸ਼ਤਾ ਸਿੱਧ ਨਹੀਂ ਕਰ ਸਕੇ। ਨਾ ਇਹਨੇ ਇੱਕ ਵਾਰੀ ਵੀ ਮੈਨੂੰ ਇਹ ਗੱਲ ਪੁੱਛੀ ਵੀ ਤੇਰਾ ਵੀਜ਼ਾ ਰਿਜੈਕਟ ਕਿਉਂ ਹੋ ਗਿਆ, ਵੀ ਕੀ ਕਾਰਨ ਸੀਗੇ। ਇਸ ਤੋਂ ਬਾਅਦ ਤਾਂ ਇਹਨੇ ਮੈਨੂੰ ਫੋਨ ਕਰਨਾ ਹੀ ਬੰਦ ਕਰਤਾ। ਫਿਰ ਫਿਰ ਇਹਨੇ ਮੈਨੂੰ ਇਹ ਗੱਲ ਕਹੀ ਵੀ ਤੇਰਾ ਵੀ, ਅ, ਅ, ਨਹੀਂ ਬਣਿਆ, ਇਹਦੇ 'ਚ ਮੈਂ ਕੀ ਕਰ ਸਕਦੀ ਹਾਂ? ਕਹਿੰਦੀ ਮੈਂ ਕਿਹਾ ਵੀ ਵੀਜ਼ਾ ਤਾਂ ਹੀ ਆਉਂਦਾ ਜੇ ਤੂੰ ਪੂਰੇ ਕਾਗਜ਼ ਦਿੰਦੀ। ਨਾ ਉਹਦੇ ਵਿੱਚ ਕੋਈ ਕਨਵੋਕੇਸ਼ਨ ਦਿੱਤੀ, ਨਾ ਇਹਨੇ ਕੋਈ ਫੋਟੋ ਦਿੱਤੀ, ਨਾ ਹੀ ਕੋਈ ਇਹਨੇ ਆਪਦੀ ਸਟੇਟਮੈਂਟ ਦਿੱਤੀ ਵੀ ਹਾਂ ਇਹ ਮੇਰੇ ਹਸਬੈਂਡ ਆ। ਹੁਣ ਇਹ ਮੇਰੇ ਤੇ ਹਰਾਸਮੈਂਟ ਦਾ ਕੇਸ ਪਾਉਂਦੇ ਆ। ਮੈਨੂੰ ਤਿੰਨ ਵਾਰੀ ਪਹਿਲੋਂ ਇਹ ਐਨ ਆਰ ਆਈ ਥਾਣੇ ਲੁਧਿਆਣੇ ਸੱਦ ਚੁੱਕਿਆ।
ਕਿੰਨਾ ਟੋਟਲ ਖਰਚਾ ਆਇਆ ਬਾਈ ਤੁਹਾਡੇ?
ਅ, ਸਰ ਮੇਰਾ ਟੋਟਲ ਖਰਚਾ ਜਾਣੀ ਕਿ ਮੇਰੇ ਕੋਲ ਬੱਤੀ ਤੇਤੀ ਲੱਖ ਦੇ ਪ੍ਰੂਫ ਹੈਗੇ ਆ, ਪਰ ਮੈਨੂੰ ਇੰਨਾ ਪਤਾ ਵਾ ਮੇਰਾ ਛੱਤੀ ਪੈਂਤੀ ਛੱਤੀ ਲੱਖ ਰੁਪਈਆ ਆਇਆ। ਮੈਨੂੰ ਕੁੜੀ ਨੇ ਵਨ ਸਾਈਡ ਡਿਵੋਰਸ ਲਈ ਫਾਈਲ ਕਰਤਾ। ਉਹਦਾ ਵੀ ਮੇਰੇ ਹੁਣ ਅ, ਜਿਹੜੀ ਕਮਿਸ਼ਨ ਆਪਾਂ ਹੁੰਦੀ ਆ ਫੈਮਿਲੀ ਕੋਰਟ, ਉਹਦੇ ਵਿੱਚ ਕੇਸ ਚੱਲਦਾ ਪਿਆ। ਜਿਹੜਾ ਜਿਵੇਂ ਸਹੁਰਾ ਮੇਰਾ ਤੇ ਬਾਰ-ਬਾਰ ਕੰਪਲੇਂਟ ਕਰ ਦਿੰਦਾ ਵਾ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਜਿੰਨੇ ਵਾਰੀ ਵੀ ਗਿਆ ਵਾ ਪਹਿਲੋਂ ਵੀ ਸਾਰਾ ਕੁਝ ਪ੍ਰੂਫ ਮੈਂ ਦੇ ਕੇ ਆਇਆ। ਮੈਂ ਇਹ ਨਹੀਂ ਕਹਿੰਦਾ ਕਿ ਸਹੁਰੇ ਨੇ ਇਦਾਂ ਕੀਤਾ ਜਾਂ ਇਦਾਂ ਕੀਤਾ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾ ਵੀ ਜੋ ਸਹੀ ਆ ਉਹ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜੇ
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਲਗਾਤਾਰ ਜਿਹੜੀਆਂ ਫਰਾਡ ਦੀਆਂ ਕਹਾਣੀਆਂ ਤੁਹਾਨੂੰ ਅਸੀਂ ਲੈ ਕੇ ਆ ਰਹੇ ਹਾਂ, ਦੱਸ ਰਹੇ ਹਾਂ ਤੁਹਾਨੂੰ, ਜਿਹੜੀਆਂ ਲੋਕਾਂ ਦੇ ਨਾਲ ਹੱਡ ਬੀਤੀਆਂ, ਜੱਗ ਬੀਤੀਆਂ ਹੋ ਰਹੀਆਂ ਨੇ। ਅੱਜ ਇੱਕ ਹੋਰ ਕੜੀ ਦੇ ਤਹਿਤ ਤੁਹਾਨੂੰ ਮਿਲਵਾਉਣਾ ਇੱਕ ਸ਼ਖਸ ਨੂੰ। ਬਾਈ ਜੀ, ਕੀ ਨਾਂ ਤੁਹਾਡਾ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਦੌਧਰ ਸਰਕੀ।
ਦੋ ਪਿੰਡ ਦਾ ਜ਼ਿਲ੍ਹਾ moga.
ਹਾਂਜੀ, ਜ਼ਿਲ੍ਹਾ moga.
ਬਾਈ ਜੀ, ਕੀ ਇਹ ਗੱਲ ਸਾਰੀ ਕਦੋਂ ਹੋਈ ਆ? ਜਿਹੜਾ ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ ਸੀ?
ਅ, ਸਰ ਮੇਰੀ ਅਰੇਂਜ ਮੈਰਿਜ ਸੀਗੀ। ਮੇਰਾ ਬ੍ਰਦਰ ਹਸਪੀਟਲ ਦੇ ਵਿੱਚ ਜੌਬ ਕਰਦਾ ਸੀ, ਉਹਨਾਂ ਦੇ ਨਾਲ ਮੈਡਮ ਸੀ। ਉਹਨਾਂ ਨੇ ਮੇ- ਮੇਰੇ ਵਾਈਫ ਦੇ ਚਾਚਾ ਜੀ ਇਹ ਰਿਲੇਟਿਵ ਸੀਗੇ ਉਹਨਾਂ ਦੇ, ਤੇ ਦਸ ਭਾਈ ਇਹ ਮੇਰੇ ਸਹੁ- ਸਹੁਰਾ ਸਾਹਿਬ, ਮੇਰੀ ਸੱਸ ਤੇ ਮੇਰਾ ਇੱਕ ਛੋਟਾ ਸਾਲਾ।
ਜੀ ਜੀ
ਅ, ਮੇਰੇ ਸਹੁਰੇ ਦੀ ਸਟੈਪ ਜਾਣੀ ਕਿ ਉਹਨਾਂ ਦੀ ਪਹਿਲੀ ਵਾਈਫ ਦੀ ਡੈਥ ਹੋ ਗਈ ਸੀ, ਜਿਹੜੀ ਸਟੈਪ ਮਦਰ ਸੀ ਮੇਰੀ ਵਾਈਫ ਦੀ, ਉਹ ਤੇ ਉਹਦਾ ਬੇਟਾ ਆਏ ਸੀਗੇ।
ਜੀ
ਤਿੰਨੇ ਜਾਣੇ ਸਾਡੇ ਘਰੇ ਆਏ ਸੀਗੇ ਰਿਸ਼ਤਾ ਲੈ ਕੇ, ਤੇ ਸਾਰਾ ਕੁਝ ਹੋਇਆ ਤੇ ਸਾਡੇ ਦੋਨਾਂ ਪਰਿਵਾਰਾਂ ਦੀ ਸਹਿਮਤੀ ਬਣ ਗਈ।
ਜੀ ਜੀ
ਤੇ ਇਹ ਕੁੜੀ ਪ੍ਰਾਈਵੇਟ ਜੌਬ ਕਰਦੀ ਸੀ Chandigarh Hope hospital, Chandigarh Hope hospital ਆ ਵੀ ਮੀਟ ਮਾਰ ਮੀਟ ਮਾਰਕੀਟ ਇੱਕੀ ਬੀ ਦੇ ਵਿੱਚ ਇੱਕ ਹਸਪੀਟਲ ਸੀਗਾ, ਤੇ ਉੱਥੇ ਜੌਬ ਕਰਦੀ ਸੀ।
ਜੀ
ਫਿਰ ਅਸੀਂ ਥੋੜ੍ਹੇ ਦਿਨਾਂ ਬਾਅਦ ਸਾਰੀ ਗੱਲ ਹੋ ਗਈ, ਅਸੀਂ ਦੇਖਣ ਚਲੇ ਗਏ, ਸਾਨੂੰ ਕੁੜੀ ਪਸੰਦ ਆ ਗਈ। ਇਹ ਸਾਰਾ ਕੁਛ ਹੋਇਆ ਰੀਤੀ ਰਿਵਾਜ ਨਾਲ, ਤੇ ਇਕੱਤੀ ਮਈ ਦੋ ਹਜ਼ਾਰ ਪੰਦਰਾਂ ਨੂੰ ਮੇਰੀ ਮੈਰਿਜ ਹੋਈ ਆ, ਤੇ ਇੱਕ ਸਾਲ ਗਿਆਰਾਂ ਮਹੀਨੇ ਮੇਰੀ ਵਾਈਫ ਮੇਰੇ ਕੋਲੇ ਰਹੀ ਆ ਸਾਡੇ ਪਿੰਡ ਦੌਧਰ ਸਰਕੀ।
ਜੀ
ਤੇ ਛੇ ਦੋ ਵਾਰੀ ਮੈਂ ਪਹਿਲੋਂ ਆਈਲੈਟਸ ਕਰਾਈ ਮੋਗੇ, ਉਦੋਂ ਇਹ ਮੇਰੀ ਵਾਈਫ ਦੇ ਬੈਂਡ ਨਹੀਂ ਆਏ। ਤੀਜੀ ਵਾਰ ਆਈਲੈਟਸ ਕਰਵਾਈ ਇਹ ਲੁਧਿਆਣੇ, ਕਹਿੰਦੀ ਮੈਂ ਟੱਚ ਸਟੋਨ ਲੁਧਿਆਣੇ ਵੀ ਆਈਲੈਟਸ ਕਰਨੀ ਹੈ, ਵੀ ਉੱਥੇ ਵਧੀਆ ਪੜ੍ਹਾਈ ਹੁੰਦੀ ਆ। ਮੈਂ ਇਹਨੂੰ ਇੱਥੇ ਹੋਸਟਲ ਦੇ ਵਿੱਚ ਪਾ ਕੇ ਅਤੇ ਨਾਲ ਹੀ ਹੋਸਟਲ ਦਾ ਖਰਚਾ ਵੀ ਸਾਰਾ ਮੈਂ ਕੀਤਾ, ਆਈਲੈਟਸ ਕਰਵਾਈ, ਇਹਦੇ ਬੈਂਡ ਆ ਗਏ। ਫਿਰ ਅਸੀਂ ਪੈਰਾਮਾਈਂਡ ਭਵਨੂਰ ਸਿੰਘ ਬੇਦੀ ਦੇ ਆਫਿਸ ਦੇ ਵਿੱਚ ਗਏ, ਉੱਥੇ ਫਾਈਲ ਪ੍ਰੋਸੀਜਰ ਸ਼ੁਰੂ ਕੀਤਾ, ਜਿਹਦੇ ਵਿੱਚ ਸੀਗਾ ਹੈਰੀ ਭੁੱਲਰ ਸੀਗਾ ਮੁੰਡਾ, ਜਿਹਨੇ ਬਹੁਤ ਵਧੀਆ ਗਾਈਡ ਕੀਤਾ ਅਤੇ ਸਾਰਾ ਕੁਛ ਕਰਵਾ ਕੇ ਸਾਡੀ ਫਾਈਲ ਆਈ। ਦੋ ਹਜ਼ਾਰ ਸਤਾਰਾਂ, ਛੇ ਅਪ੍ਰੈਲ ਦੋ ਹਜ਼ਾਰ ਸਤਾਰਾਂ ਨੂੰ ਅਸੀਂ ਇਹਦੀ ਫਾਈਲ, ਸਾਨੂੰ ਵੀਜ਼ਾ ਆ ਗਿਆ। ਅਸੀਂ ਮੈਂ ਆਪਣੀ ਵਾਈਫ ਨੂੰ ਬਾਹਰ ਭੇਜਤਾ। ਸਾਰਾ ਖਰਚਾ ਪੜ੍ਹਾਈ ਦਾ, ਇੱਥੋਂ ਤੱਕ ਵਰਕ ਪਰਮਿਟ ਦੀ ਵੀ ਫੀਸ ਮੈਂ ਪੇ ਕੀਤੀ, ਜਿਹੜੀ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਢਾਈ ਸੌ ਡਾਲਰ ਫੀਸ ਆ ਵਰਕ ਪਰਮਿਟ ਦੀ। ਜਿਹੜੀ ਕੁੜੀ ਪੜ੍ਹੀ ਲਿਖੀ ਕੁੜੀ ਆਪ ਨਰਸਿੰਗ ਹੋਵੇ, ਕੁੜੀ ਕੁੜੀ ਨੂੰ ਆਪਦਾ ਵਰਕ ਪਰਮਿਟ ਅਪਲਾਈ ਨਾ ਕਰਨਾ।
ਇੱਕੀ ਮਹੀਨੇ ਤੁਹਾਡੇ ਨਾਲ ਤੁਹਾਡੀ ਵਾਈਫ ਰਹੀ ਆ, ਤੁਹਾਨੂੰ ਲੱਗਿਆ ਸੀਗਾ?
ਇੱਕ ਸਾਲ ਗਿਆਰਾਂ ਮਹੀਨੇ।
ਇੱਕ ਸਾਲ ਗਿਆਰਾਂ ਮਹੀਨੇ, ਇੱਕ ਸਾਲ ਗਿਆਰਾਂ ਮਹੀਨੇ ਰਹੀ ਹੈ, ਤੁਹਾਨੂੰ ਲੱਗਿਆ ਨਹੀਂ ਕੋਈ ਡਾਊਟ ਵੀ ਇਹਦੀ ਕਿਤੇ ਗੱਲਬਾਤ ਕਿਤੇ ਹੋਰ ਪਾਸੇ ਗੱਲ ਕਰਦੀ ਜਾਂ ਕੋਈ ਨਹੀਂ?
ਨਹੀਂ ਜੀ, ਕਦੇ ਵੀ ਐਂ ਲੱਗਾ ਨਹੀਂ, ਪਰ ਹਾਂ ਮੈਨੂੰ ਬਾਅਦ ਵਿੱਚ ਪਤਾ ਲੱਗਾ ਵਾ। ਹੁਣ ਉਹਦਾ ਮੇਰੇ ਕੋਲ ਪ੍ਰੂਫ ਵੀ ਹੈਗੇ ਆ, ਜੇ ਲੋੜ ਪਈ ਮੈਂ ਉਹ ਪ੍ਰੂਫ ਵੀ ਸਾਹਮਣੇ ਕਰਾਂਗਾ। ਜਿਹਦੇ ਕੋਲ ਇਹਦੇ ਵੀ ਮੈਨੂੰ ਇਹ ਚੀਜ਼ ਦੀ ਲੋੜ ਪਈ ਤੇ ਮੈਂ ਉਹ ਪ੍ਰੂਫ ਵੀ ਸਾਹਮਣੇ ਲੈ ਕੇ ਆਵਾਂਗਾ। ਮੈਨੂੰ ਇਹਦੀ ਇੱਕ ਫਰੈਂਡ ਸੀ, ਉਹਨੇ ਵੀ ਇਹ ਗੱਲ ਦੱਸੀ, ਪਰ ਮੈਨੂੰ ਆਪਦੇ ਆਪ ਕਿਉਂਕਿ ਅੱਖੀਂ ਵੇਖਿਆ ਸਭ ਕੁਝ ਪਤਾ ਲੱਗਦਾ ਵੀ ਇਹ ਚੀਜ਼ ਸਹੀ ਆ, ਪਰ ਆਪਾਂ ਕਿਸੇ 'ਤੇ ਯਕੀਨ ਨਹੀਂ ਕਰ ਸਕਦੇ। ਮੈਂ ਕਿਸੇ 'ਤੇ ਯਕੀਨ ਨਹੀਂ ਕੀਤਾ, ਸਾਰਾ ਕੁਛ ਉੱਦਾਂ ਹੀ ਚੱਲਦਾ ਰਿਹਾ। ਜਦੋਂ ਮੈਂ ਇਹਦੀ ਫਾਈਲ ਲਾਤੀ, ਸਾਰਾ ਕੁਛ ਹੋ ਗਿਆ, ਵੀਜ਼ਾ ਅਪਲਾਈ ਕਰਤਾ, ਸਾਰਾ ਵੀਜ਼ਾ ਵੀ ਆ ਗਿਆ, ਇਹਦੀਆਂ ਫੀਸਾਂ ਭਰੀਆਂ, ਸਾਰਾ ਕੁਛ। ਇਹਨੇ ਮੈਨੂੰ WhatsApp ਤੋਂ ਬਲੌਕ ਕਰਤਾ, ਮੇਰਾ ਫੋਨ ਨੰਬਰ ਵੀ ਬਲੌਕ ਕਰਤਾ। ਇੱਥੋਂ ਤੱਕ ਇਹਨੇ ਬੈਂਕ ਦੇ ਅਕਾਊਂਟ ਤੱਕ ਚੇਂਜ ਕਰਤਾ ਸੀਗਾ। ਜਿਹੜਾ ਇਹਦਾ ਪਹਿਲਾਂ ਨੋਵਾ ਸਕੋਸ਼ੀਆ ਬੈਂਕ ਦੇ ਵਿੱਚ ਅਕਾਊਂਟ ਸੀਗਾ, ਉਹ ਚੇਂਜ ਕਰਕੇ ਰਾਇਲ ਬੈਂਕ, ਰਾਇਲ ਬੈਂਕ ਸੀਗੀ ਉਹਦੇ ਵਿੱਚ, ਫਿਰ ਇਹਨੇ ਆਈ ਸੀ ਆਈ ਸੀ ਬੈਂਕ ਦੇ ਵਿੱਚ ਕਰ ਲਿਆ। ਪਹਿਲਾਂ ਮੇਰੇ ਉਹਦੇ ਵਿੱਚ ਵੀ ਮੇਰੇ ਪੇਮੈਂਟ ਗਈ ਵੀ ਆ, ਸਟੇਟਮੈਂਟ ਹੈਗੀ ਆ। ਮਗਰੋਂ ਜਿਹੜਾ ਵਰਕ ਪਰਮਿਟ ਕੀਤਾ, ਉਹ ਵੀ ਆਈ ਸੀ ਆਈ ਬੈਂਕ ਦੇ ਵਿੱਚ ਮੈਂ ਪੇਮੈਂਟ ਪਾਈ ਅਤੇ ਇਹਨੂੰ ਦੋ ਹਜ਼ਾਰ ਡਾਲਰ ਦੀ ਵਰਕ ਪਰਮਿਟ ਲਗਵਾ ਲਗਵਾ ਕੇ ਦਿੱਤਾ। ਨੰਬਰ ਦੋ, ਬਾਅਦ ਵਿੱਚ ਸਾਰਾ ਕੁਛ ਹੋਣ ਤੋਂ ਬਾਅਦ ਜਦੋਂ ਅਸੀਂ ਇਹਨੇ ਮੇਰੇ ਕੋਈ ਫਾਈਲ ਨਹੀਂ ਲਾਈ, ਨਾ ਇਹਨੇ ਵਰਕ ਪਰਮਿਟ ਪਹਿਲਾਂ ਸਟੱਡੀ ਦੌਰਾਨ ਲਾਈ। ਜਦੋਂ ਇਹਨੇ ਵਰਕ ਪਰਮਿਟ ਦੇ ਬਾਅਦ ਆਈ, ਅਸੀਂ ਪੰਚਾਇਤ ਲੈ ਕੇ ਗਏ, ਸਾਰੇ ਮੈਂਬਰ, ਘਰ ਦੇ ਮੈਂਬਰ ਤੇ ਦੋ ਚਾਰ ਮੋਹਤਬਾਰ ਬੰਦੇ। ਦੋ ਤਿੰਨ ਵਾਰੀ ਜਾਣ ਤੋਂ ਬਾਅਦ ਇਹਨੇ ਸ਼ਰਮ ਦੀ ਮਾਰੀ ਨਾਲ ਮੇਰਾ ਵੀਜ਼ਾ ਅਪਲਾਈ ਕੀਤਾ। ਵੀਜ਼ਾ ਅਪਲਾਈ ਕਰਨ ਦੇ ਬਾਅਦ ਇਹਨੇ ਚੰਗੀ ਤਰ੍ਹਾਂ ਡਾਕੂਮੈਂਟ ਨਹੀਂ ਦਿੱਤੇ। ਮੇਰੇ ਦੋ ਵਾਰੀ ਪਹਿਲੋਂ ਰਿਜੈਕਟ ਹੋ ਗਈ ਫਾਈਲ। ਜਦੋਂ ਤੀਜੀ ਵਾਰ ਲਾਈ, ਤੀਜੀ ਵਾਰ ਉਹਨਾਂ ਨੇ ਇਹ ਸਾਫ਼ ਹੀ ਕਰਤਾ ਵੀ ਤੁਸੀਂ ਦੋਨੇ ਮੀਆਂ ਬੀਬੀ ਆਪਣਾ ਰਿਸ਼ਤਾ ਸਿੱਧ ਨਹੀਂ ਕਰ ਸਕੇ, ਤਾਂ ਉਹ ਪੱਕਾ ਹੀ ਰਿਜੈਕਟ ਹੋ ਗਿਆ ਨੰਬਰ। ਕਿਉਂਕਿ ਇਹ ਤੋਂ ਬਾਅਦ ਮੈਂ ਕੋਈ ਫਾਈਲ ਨਹੀਂ ਲਾਈ ਗਈ। ਨਾ ਇਹਨੇ ਇੱਕ ਵਾਰੀ ਵੀ ਮੈਨੂੰ ਇਹ ਗੱਲ ਪੁੱਛੀ ਵੀ ਤੇਰਾ ਵੀਜ਼ਾ ਰਿਜੈਕਟ ਕਿਉਂ ਹੋ ਗਿਆ, ਵੀ ਕੀ ਕਾਰਨ ਸੀਗੇ। ਇਸ ਤੋਂ ਬਾਅਦ ਤਾਂ ਇਹਨੇ ਮੈਨੂੰ ਫੋਨ ਕਰਨਾ ਹੀ ਬੰਦ ਕਰਤਾ। ਫਿਰ ਇੱਕ ਦਿਨ ਇਹਨੇ ਮੈਨੂੰ ਫੋਨ ਕੀਤਾ, ਆਪਣੀ ਭੈਣ ਨੂੰ ਮੈਸੇਜ ਕੀਤਾ, ਫੋਨ ਕਰਕੇ ਦੱਸਿਆ ਵੀ ਮੇਰਾ ਗੁਰਪ੍ਰੀਤ ਮੇਰਾ ਫੋਨ ਨਹੀਂ ਚੱਕਦਾ ਗਾ। ਹਾਲਾਂਕਿ ਇਹਦੇ ਕੋਲ ਮੇਰਾ ਨੰਬਰ ਸੀ। ਉੱਤੋਂ ਦੀ ਇਹ ਆਪਦੀ ਭੈਣ ਨੂੰ ਇਹ ਕਹਿੰਦੀ, ਉਹ ਮੇਰੀ ਸਾਲੀ ਆ ਨੂਰਪੁਰ ਬੇਟ, ਨਵਨੀਤ ਕੌਰ ਰੀਤੂ, ਅਤੇ ਇਹ ਆਪਣੀ ਭੈਣ ਨੂੰ ਇਹ ਕਹਿੰਦੀ ਵੀ ਹਾਂ ਤੂੰ ਉਹਨੂੰ ਮੈਸੇਜ ਕਰਕੇ ਕਹਿ ਵੀ ਮੇਰੇ ਨਾਲ ਗੱਲ ਕਰੇ ਫੋਨ 'ਤੇ, ਵੀ ਅਰਜੈਂਟਲੀ ਆ। ਮੈਂ ਉਹਦੇ ਨਾਲ ਗੱਲ ਕੀਤੀ, ਮੈਂ ਕਿਹਾ ਕੀ ਗੱਲ ਵੀ ਤੇਰੇ ਕੋਲ ਮੇਰਾ ਨੰਬਰ ਵੀ ਹੈ ਨਹੀਂ ਗਾ? ਕਹਿੰਦੀ ਨਹੀਂ, ਮੇਰੇ ਕੋਲ ਮੇਰਾ ਨੰਬਰ ਤੇਰਾ ਨੰਬਰ ਹੈ ਨਹੀਂ ਗਾ। ਫਿਰ ਇਹਨੇ ਮੈਨੂੰ ਇਹ ਗੱਲ ਕਹੀ ਵੀ ਤੇਰਾ ਨਹੀਂ ਬਣਿਆ, ਇਹਦੇ 'ਚ ਮੈਂ ਕੀ ਕਰ ਸਕਦੀ ਹਾਂ, ਵੀ ਜਿਹੜਾ ਵੀਜ਼ਾ ਦੇਣਾ ਉਹ ਤਾਂ ਅੰਬੈਸੀ ਦਾ ਕੰਮ ਆ, ਨਾ ਕਿ ਮੇਰਾ। ਕਹਿੰਦੀ ਮੈਂ ਫਾਈਲ ਲਾਈ ਆ, ਸਾਰਾ ਕੁਛ ਕੀਤਾ, ਤੇਰਾ ਵੀਜ਼ਾ ਨਹੀਂ ਆਇਆ, ਇਹਦੇ ਵਿੱਚ ਮੈਂ ਕੀ ਕਰ ਸਕਦੀ? ਮੈਂ ਕਿਹਾ ਵੀ ਵੀਜ਼ਾ ਤਾਂ ਹੀ ਆਉਂਦਾ ਜੇ ਤੂੰ ਪੂਰੇ ਕਾਗਜ਼ ਦਿੰਦੀ। ਨਾ ਉਹਦੇ ਵਿੱਚ ਕੋਈ ਕਨਵੋਕੇਸ਼ਨ ਦਿੱਤੀ, ਨਾ ਇਹਨੇ ਕੋਈ ਫੋਟੋ ਦਿੱਤੀ, ਨਾ ਹੀ ਕੋਈ ਇਹਨੇ ਆਪਦੀ ਸਟੇਟਮੈਂਟ ਦਿੱਤੀ ਵੀ ਹਾਂ ਇਹ ਮੇਰੇ ਹਸਬੈਂਡ ਆ। ਹਾਲਾਂਕਿ ਇਹਦੇ ਕੋਲੇ ਮੈਰਿਜ ਰਜਿਸਟਰ ਦੀ ਇੱਕ ਫੋਟੋ ਕਾਪੀ ਇਹਦੇ ਕੋਲੇ ਸੀ, ਮੇਰਾ ਐਡਰੈਸ ਇਹਦੇ ਕੋਲ ਸੀ, ਇਹਦੇ ਕੋਲ ਮੇਰੇ ਪਾਸਪੋਰਟ ਦੀਆਂ ਫੋਟੋ ਕਾਪੀਆਂ, ਮੇਰਾ ਪਾਸਪੋਰਟ ਤੇ ਨਾਂ ਵੀ ਆ, ਸਾਰਾ ਕੁਛ ਇਹਦੇ ਕੋਲੇ ਸੀਗਾ। ਇਹਨੇ ਉਹ ਚੀਜ਼ ਜੋ ਮੈਰਿਜ ਸਿੱਧ ਕਰਨ ਲਈ ਚੀਜ਼ ਚਾਹੀਦੀ ਸੀ, ਇਹਨੇ ਕੋਈ ਚੀਜ਼ ਨਹੀਂ ਦਿੱਤੀ। ਨੰਬਰ ਬਾਅਦ ਵਿੱਚ ਜਦੋਂ ਇਹ ਚੀਜ਼ ਹੋ ਗਈ, ਫਿਰ ਇਹਨੇ ਮੈਨੂੰ ਇੱਕ ਗੱਲ ਕਹੀ, ਕਹਿੰਦੀ ਹਾਂ ਇੰਨਾ ਹੋ ਸਕਦਾ ਵਾ ਵੀ ਮੈਂ ਪਹਿਲੋਂ ਆਪਦੀ ਪੀ ਆਰ ਦੀ ਫਾਈਲ ਲਾ ਲੈਂਦੀ ਆ, ਮੈਂ ਪੀ ਆਰ ਹੋ ਜੂਗੀ, ਮੈਂ ਤੈਨੂੰ ਬਾਅਦ 'ਚ ਸੱਦੂੰ। ਪਰ ਮੈਨੂੰ ਜਦੋਂ ਇਹ ਚੀਜ਼ ਸ਼ੱਕੀ ਜਿਹੀ ਲੱਗੀ, ਫਿਰ ਮੈਂ ਆਪਣੇ ਦੋਸਤ ਨਾਲ ਗੱਲ ਕੀਤੀ, ਇਹ ਜਿਹੜਾ ਕਿ ਮੇਰੇ ਬ੍ਰਦਰ ਦਾ ਦੋਸਤ ਸੀਗਾ, ਉਹ ਵਕੀਲ ਸੀ, ਉਹਦੇ ਨਾਲ ਗੱਲ ਕੀਤੀ। ਫਿਰ ਮੈਨੂੰ ਉਹਨੇ ਇਹ ਗੱਲ ਕਹੀ ਵੀ ਜਿਹੜੀ ਕੁੜੀ ਤੈਨੂੰ ਪਹਿਲੋਂ ਹੀ ਨਹੀਂ ਇਹ ਚੀਜ਼ ਦੱਸ ਰਹੀ ਚੰਗੀ ਤਰ੍ਹਾਂ, ਉਹ ਤੇਰਾ ਬਾਅਦ ਵਿੱਚ ਕੀ ਕਰੂਗੀ? ਫਿਰ ਜਦੋਂ ਇਹ ਗੱਲ ਹੋਈ, ਫਿਰ ਮੈਂ ਆਪਣੇ ਘਰਦਿਆਂ ਨਾਲ ਗੱਲ ਕੀਤੀ। ਅਸੀਂ ਇਹ ਆਪਣੀ ਮੈਂ ਆਪਣੀ ਵਾਈਫ 'ਤੇ ਇਹ ਚੀਜ਼ ਕੀ ਥਾਣੇ ਵਿੱਚ ਗਏ ਅਤੇ ਅਸੀਂ ਹੁਣ ਸਾਡਾ ਕੇਸ ਚੱਲਦਾ ਪਿਆ ਹਾਈ ਕੋਰਟ ਦੇ ਵਿੱਚ। ਪਰ ਹਾਈ ਕੋਰਟ ਦੇ ਵਿੱਚ ਵੀ ਦੋ ਹਜ਼ਾਰ ਬਾਈ ਤੋਂ ਬਾਅਦ ਮੇਰਾ ਕੇਸ ਚੱਲਦਾ ਪਿਆ, ਹਜੇ ਤੱਕ ਕੋਈ ਸੁਣਵਾਈ ਨਹੀਂ ਆਈ। ਬਾਰ-ਬਾਰ ਜਾਣੀ ਕਿ ਤਰੀਕਾਂ ਹੀ ਪੈਂਦੀਆਂ ਵਾ, ਕੋਈ ਸੁਣਵਾਈ ਨਹੀਂ ਗੀ ਇਹਦੀ।
ਕੁੜੀ ਤੇ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ?
ਕੁੜੀ ਤੇ ਪਰਚਾ ਹੋਇਆ ਵਾ, ਕੁੜੀ ਦੇ ਪਿਓ ਤੇ ਪਰਚਾ ਹੋਇਆ, ਕੁੜੀ ਕੁੜੀ ਦਾ ਪਿਓ ਕੱਚੀ ਜ਼ਮਾਨਤ ਤੇ, ਪੱਕੀ ਜ਼ਮਾਨਤ ਨਹੀਂ ਮਿਲੇਗੀ। ਨੰਬਰ ਦੋ ਇਹਦੇ ਵਿੱਚ ਇਹ ਆ, ਹੁਣ ਇਹ ਮੇਰੇ ਤੇ ਹਰਾਸਮੈਂਟ ਦਾ ਕੇਸ ਪਾਉਂਦੇ ਆ। ਮੈਨੂੰ ਤਿੰਨ ਵਾਰੀ ਪਹਿਲੋਂ ਇਹ ਐਨ ਆਰ ਆਈ ਥਾਣੇ ਲੁਧਿਆਣੇ ਸੱਦ ਚੁੱਕਿਆ, ਜਿਹੜਾ ਇੱਥੇ ਵਰਧਮਾਨ ਚੌਂਕ ਦੇ ਕੋਲੇ ਆ। ਇੱਥੇ ਤਿੰਨ ਆਈਓ ਪਹਿਲੋਂ ਬਦਲ ਗਏ। ਪਹਿਲੋਂ ਜੋਗਿੰਦਰ ਏਐਸਆਈ ਜੋਗਿੰਦਰ ਸਿੰਘ, ਮੈਂ ਉਹਨੂੰ ਪ੍ਰੂਫ ਦੇ ਕੇ ਆਇਆ। ਫਿਰ ਏਐਸਆਈ ਅਵਤਾਰ ਸਿੰਘ, ਮੈਂ ਉਹਨੂੰ ਪ੍ਰੂਫ ਦੇ ਕੇ ਆਇਆ। ਐਰਕੀ ਹੁਣ ਕੋਈ ਕੁਲਵਿੰਦਰ ਸਿੰਘ, ਏਐਸਆਈ ਕੁਲਵਿੰਦਰ ਸਿੰਘ ਆਇਆ ਵਾ, ਉਹਨੇ ਇਹ ਚੀਜ਼ ਦੁਬਾਰਾ ਨੋਟ ਕਰਕੇ ਸਾਰਾ ਕੁਛ ਕਰਕੇ ਆਪ ਹੈਮ ਦੂਜਾ ਐਨ ਆਰ ਆਈ ਕਮਿਸ਼ਨਰ ਨੂੰ ਪਾਤੀ। ਹੁਣ ਮੈਨੂੰ ਪਰਸੋਂ ਚੌਦਾਂ ਤਰੀਕ ਨੂੰ, ਅੱਜ ਹੈਗੀ ਆ ਦਸ ਗਿਆਰਾਂ ਦਸ ਤਰੀਕ, ਤੇ ਜਿਹੜੀ ਹੁਣ ਚੌਦਾਂ ਤਰੀਕ ਆਉਣੀ ਆ, ਚੌਦਾਂ ਤਰੀਕ ਨੂੰ ਮੈਨੂੰ ਉੱਥੇ ਸੱਦਿਆ ਵਾ ਚੰਡੀਗੜ੍ਹ।
ਜੀ। ਕਿੰਨਾ ਟੋਟਲ ਖਰਚਾ ਆਇਆ ਬਾਈ ਤੁਹਾਡਾ?
ਸਰ ਮੇਰਾ ਟੋਟਲ ਖਰਚਾ ਜਾਣੀ ਕਿ ਮੇਰੇ ਕੋਲ ਬੱਤੀ ਤੇਤੀ ਲੱਖ ਦੇ ਪ੍ਰੂਫ ਹੈਗੇ ਆ, ਪਰ ਮੈਨੂੰ ਇੰਨਾ ਪਤਾ ਵਾ ਮੇਰਾ ਛੱਤੀ ਪੈਂਤੀ ਛੱਤੀ ਲੱਖ ਰੁਪਈਆ ਆਇਆ, ਜਿਹਦੇ ਵਿੱਚ ਮੇਰੇ ਫਰੈਂਡ ਸੀਗੇ ਜਿਹੜੇ ਕੈਨੇਡਾ ਦੇ ਵਿੱਚ, ਉਹਨਾਂ ਨੇ ਮੇਰੇ ਵਾਈਫ ਨੂੰ ਤਿੰਨ ਜਣਿਆਂ ਨੇ ਕੈਸ਼ ਪੇਮੈਂਟ ਕਰਕੇ ਆਏ ਸੀਗੇ, ਅਤੇ ਇੱਕ ਮੇਰੇ ਫਰੈਂਡ ਨੇ ਇਹਨੂੰ ਔਨਲਾਈਨ ਪਾਏ ਸੀ, ਉਹ ਮੇਰੇ ਕੋਲ ਸਟੇਟਮੈਂਟ ਹੈਗੀ ਆ। ਪਰ ਜੇ ਉਹ ਜਿਹੜੇ ਮੁੰਡਿਆਂ ਨੇ ਪੈਸੇ ਇਹਨੂੰ ਪੇ ਕੈਸ਼ ਦਿੱਤੇ ਸੀਗੇ, ਉਹ ਜੇ ਮੈਂ ਅੱਜ ਵੀ ਕਹਾਂ ਤਾਂ ਉਹ ਮੇਰੇ ਬਰਾਬਰ ਖੜ੍ਹਨ ਨੂੰ ਤਿਆਰ।
ਬਾਪੂ ਜੀ, ਕੀ ਮੰਗ ਕੀ ਕਰਦੇ ਸਰਕਾਰ ਤੋਂ?
ਅਸੀਂ ਜੀ ਮੰਗ ਇਹ ਕਰਦੇ ਹਾਂ ਵੀ ਮਤਲਬ ਸਾਨੂੰ ਇਨਸਾਫ ਮਿਲੇ। ਸਮਝ ਗਏ? ਸਾਨੂੰ ਹੁਣ ਐਵੇਂ ਐਵੇਂ ਹਰਾਸਮੈਂਟ ਕਰੀ ਜਾਂਦੇ ਆ, ਕਿਤੇ ਉਧਰ ਐਨ ਆਰ ਆਈ ਥਾਣੇ 'ਚ ਦਿੱਤੀ, ਕਿਤੇ ਦਰਖਾਸਤ ਦਿੰਦੇ, ਕਿਤੇ ਕਿਤੇ ਦੇ ਦਿੰਦੇ ਆ। ਸਾਨੂੰ ਬੰਦੀ ਝੱਟੀ ਉੱਥੇ ਜਾਣਾ ਪੈਂਦਾ ਕਿਤੇ। ਫਿਰ ਦੇਖੋ ਅਸੀਂ ਡਾਕੂਮੈਂਟ ਦੇ ਕੇ ਆਉਂਦੇ ਥਾਣੇ ਦੇ ਵਿੱਚ, ਉਹ ਸਾਨੂੰ ਜਦੋਂ ਨਵਾਂ ਕੋਈ ਆਉਂਦਾ ਉਹ ਫੇਰ ਮੰਗਦਾ। ਦੇਖੋ ਡਾਕੂਮੈਂਟ ਜੇ ਕਿਸੇ ਦੀ ਟਰਾਂਸਫਰ ਹੋ ਗਈ, ਉਹ ਡਾਕੂਮੈਂਟ ਤਾਂ ਉੱਥੇ ਥਾਣੇ 'ਚ ਹੀ ਪਏ ਆ ਨਾ, ਉਹ ਤਾਂ ਨਹੀਂ ਗਏ ਕਿਤੇ, ਬੰਦੇ ਦੀ ਟਰਾਂਸਫਰ ਹੋਈ ਆ। ਸਾਨੂੰ ਇਹ ਹੁਣ ਤੀ ਚੌਥੀ ਵਾਰ ਆ ਜੀ ਆ। ਹੁਣ ਅਸੀਂ ਹੁਣ ਸਾਨੂੰ ਚੰਡੀਗੜ੍ਹ ਸੱਦਿਆ ਜੀ ਚੌਦਾਂ ਤਰੀਕ ਨੂੰ ਜੀ ਆਹ ਵੀ ਉੱਥੇ ਐਨ ਆਰ ਆਈ ਕਮਿਸ਼ਨਰ ਦੇ ਸੱਦਿਆ ਉਹਨਾਂ ਨੇ। ਹੁਣ ਦੇਖੋ ਉੱਥੇ ਕੀ ਕਰਦੇ ਕੀ ਨਹੀਂ ਕਰਦੇ। ਹਾਂਜੀ, ਸਾਡੇ ਦੇਖੋ ਲੋਅਰ ਕੋਰਟ ਦੇ ਵਿੱਚ ਕੇਸ ਚੱਲਦਾ, ਉੱਥੇ ਤਰੀਕਾਂ ਪਈ ਜਾਂਦੀਆਂ, ਦੋ ਸਾਲ ਹੋ ਗਏ ਕੇਸ ਚੱਲਦੇ ਨੂੰ ਜੀ। ਉੱਥੇ ਤਰੀਕਾਂ ਪਈ ਜਾਂਦੀਆਂ, ਗਾਂਹ ਦੀਆਂ ਤਰੀਕਾਂ ਪਈ ਜਾਂਦੀਆਂ, ਨਾ ਕੋਈ ਕੋਈ ਕਿਸੇ ਪਾਸੇ ਗੱਲ ਨਿਬੜਦੀ ਨਾ ਵਾਸਤਾ।
ਹਾਂਜੀ ਵੀ
ਇਹਨਾਂ ਦੇ ਵਿੱਚ ਹੁਣ ਮੈਨੂੰ ਕੁੜੀ ਨੇ ਵਨ ਸਾਈਡ ਡਿਵੋਰਸ ਲਈ ਫਾਈਲ ਕਰਤਾ, ਉਹਦਾ ਵੀ ਮੇਰੇ ਹੁਣ ਜਿਹੜੀ ਕਮਿਸ਼ਨ ਆਪਾਂ ਹੁੰਦੀ ਆ ਫੈਮਿਲੀ ਕੋਰਟ, ਉਹਦੇ ਵਿੱਚ ਕੇਸ ਚੱਲਦਾ ਪਿਆ। ਮੈਂ ਬੇਨਤੀ ਕਰਨਾ ਚਾਹੁੰਦਾ ਐਨ ਆਰ I ਥਾਣੇ ਕਮਿਸ਼ਨਰ ਨੂੰ ਵੀ ਵੀ ਇਸ ਚੀਜ਼ ਤੇ ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਆ ਤੇ ਇਸ ਚੀਜ਼ ਨੂੰ ਜਿਹੜਾ ਦੋਸ਼ੀ ਆ, ਚਾਹੇ ਉਹ ਮੈਂ ਆ, ਮੇਰੇ ਤੇ ਕਾਰਵਾਈ ਹੋਵੇ, ਨਹੀਂ ਮੇਰਾ ਜਿਹੜਾ ਜਿਵੇਂ ਸਹੁਰਾ ਮੇਰਾ ਤੇ ਵਾਰ-ਵਾਰ ਕੰਪਲੇਂਟ ਕਰ ਦਿੰਦਾ ਵਾ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਜਿੰਨੇ ਵਾਰੀ ਵੀ ਗਿਆ ਵਾ ਪਹਿਲੋਂ ਵੀ ਸਾਰਾ ਕੁਝ ਪ੍ਰੂਫ ਮੈਂ ਦੇ ਕੇ ਆਇਆ। ਮੈਂ ਇਹ ਨਹੀਂ ਕਹਿੰਦਾ ਵੀ ਸਹੁਰੇ ਨੇ ਇੱਦਾਂ ਕੀਤਾ ਜਾਂ ਇੱਦਾਂ ਕੀਤਾ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾ ਵੀ ਜੋ ਸਹੀ ਆ ਉਹ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਜੇ ਮੈਂ ਗਲਤ ਆ ਤਾਂ ਮੇਰੇ ਤੇ ਹੋਵੇ, ਜੇ ਮੇਰੀ ਵਾਈਫ ਗਲਤ ਆ, ਮੇਰਾ ਸਹੁਰਾ ਗਲਤ ਆ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਹਾਂਜੀ, ਇੱਕ ਗੱਲ ਇਹ ਆ, ਮੇਰੇ ਸਹੁਰਾ ਜੀ ਰਿਟਾਇਰਮੈਂਟ, ਉਹ ਵੀ ਮੁਲਾਜ਼ਮ ਸੀਗੇ, ਉਹ ਰਿਟਾਇਰਮੈਂਟ ਹੋਏ, ਉਹਨੇ ਆਪਣੀ ਮੇਰੀ ਵਾਈਫ ਨੂੰ ਜੁਆਇੰਟ ਅਕਾਊਂਟ ਦੇ ਵਿੱਚ ਪੇਮੈਂਟ ਕੀਤੀ ਸੀ। ਕਿਉਂ? ਕਿਉਂਕਿ ਮੇਰੇ ਸਹੁਰੇ ਦੇ ਤਿੰਨ ਮੁੰਡੇ ਆ ਪਹਿਲੋਂ, ਜਿਹੜੇ ਸਟੈਪ ਮੇਰੀ ਸੱਸ ਸੀਗੀ ਪਹਿਲੋਂ ਮੈਰਿਜ ਤੋਂ, ਉਹਦੇ ਪੰਜ ਜਵਾਕ ਨੇ, ਤਿੰਨ ਕੁੜੀਆਂ ਦੋ ਮੁੰਡੇ। ਤੇ ਹੁਣ ਜਿਹੜੀ ਸਟੈਪ ਮਦਰ ਆ, ਵਾਈਫ ਆ, ਜਿਹੜੀ ਦੁਬਾਰਾ ਮੈਰਿਜ ਹੋਈ ਆ, ਉਹਦੇ ਵਿੱਚੋਂ ਇੱਕ ਜਵਾਕ ਆ। ਹੁਣ ਉਹਨਾਂ ਨੇ ਆਪਣੇ ਰਿਟਾਇਰਮੈਂਟ ਦੇ ਤਿੰਨਾਂ ਕੁੜੀਆਂ ਨੂੰ ਪੇਮੈਂਟ ਦਿੱਤੀਆਂ। ਉਹਨੇ ਆਪਣੀ ਮੇਰੀ ਵਾਈਫ ਨੂੰ ਢਾਈ ਤਿੰਨ ਲੱਖ ਰੁਪਈਆ ਉਦੋਂ ਵੀ ਕੱਲ੍ਹ ਨੂੰ ਇਹ ਮੁੰਡਿਆਂ ਤੋਂ ਹਿੱਸਾ ਨਾ ਮੰਗੇ ਜਾਂ ਘਰ ਦੇ ਵਿੱਚੋਂ ਹਿੱਸਾ ਨਾ ਮੰਗੇ, ਇਹ ਪੇਮੈਂਟ ਮੇਰੇ ਜੁਆਇੰਟ ਅਕਾਊਂਟ ਦੇ ਵਿੱਚ ਪਾਈ ਸੀ। ਜਿਹੜੀ ਅਕਾਊਂਟ ਦੇ ਵਿੱਚ ਉਹਨੇ ਪੇਮੈਂਟ ਪਾਈ ਆ, ਉਹਨੇ ਮੈਨੂੰ ਇਹ ਕਿਹਾ ਵਾ ਵੀ ਇਹ ਮੇਰੇ ਤੋਂ ਦਾਜ ਮੰਗਦਾ ਸੀ। ਉਹ ਪੇਮੈਂਟ ਮੈਂ ਤਾਂ ਵਰਤੀ ਨਹੀਂ ਗੀ, ਉਹ ਮੇਰੇ ਕੋਲ ਰਿਕਾਰਡ ਹੈਗਾ ਵਾ। ਉਹ ਸਟੇਟਮੈਂਟ ਜਿਹੜੀ ਸੀਗੀ ਮੈਰਿਜ ਦੇ ਵਿੱਚ ਇਹਨਾਂ ਨੇ ਮੈਨੂੰ ਉਹ ਦਿੱਤੀ ਸੀਗੀ ਪੇਮੈਂਟ ਆਪਣੇ ਰਿਟਾਇਰਮੈਂਟ ਤੋਂ, ਉਹ ਮੈਂ ਉਹ ਫੀਸ ਦੇ ਵਿੱਚ ਦੇਤੀ, ਜਿਹੜੀ ਕਿ ਮੇਰੇ ਕੋਲ ਰਿਕਾਰਡ ਬੋਲਦਾ ਪਿਆ ਵਾ ਫੀਸ ਦੇ ਵਿੱਚ, ਜਿਹਦੇ ਆਧਾਰ 'ਤੇ ਮੈਨੂੰ ਵਾਰ-ਵਾਰ ਇਹ ਕਹਿ ਦਿੰਦੇ ਆ ਇਹ ਦਾਜ ਮੰਗਦਾ ਸੀ। ਹਾਲਾਂਕਿ ਮੇਰਾ ਜਿਹੜੀ ਅਰੇਂਜ ਮੈਰਿਜ ਆ, ਇਹ ਮੈਨੂੰ ਦੇਖਣ ਆਏ ਸੀਗੇ, ਨਾ ਕਿ ਮੈਂ ਇਹਨਾਂ ਨੂੰ ਦੇਖਣ ਗਿਆ ਸੀਗਾ। ਇਹਨਾਂ ਨੇ ਵਿੱਚ ਮੇਰਾ ਜਿਹੜਾ ਚਾਚਾ ਸਹੁਰਾ ਵਾ, ਉਹਨਾਂ ਨੇ ਦੱਸ ਪਾਈ ਸੀਗੀ ਮੇਰੇ ਸਹੁਰੇ ਨੂੰ ਵੀ ਇੱਦਾਂ ਕਰਕੇ ਵੀ ਇਸ ਦੌਧਰ ਪਿੰਡ ਵੀ ਆਹ ਮੁੰਡਾ ਵਾ, ਇਹਦੇ ਨਾਲ ਗੱਲਬਾਤ ਕਰੋ ਜਾ ਕੇ। ਇਹ ਸਾਰਾ ਕੁਛ ਕਰਕੇ ਆਏ ਨਾ ਅਸੀਂ ਇਹਨਾਂ ਤੋਂ ਇਹ ਮੰਗ ਰੱਖੀ ਸੀ ਵੀ ਸਾਨੂੰ ਕੁਛ ਵੀ ਨਹੀਂ ਚਾਹੀਦਾ। ਹਾਲਾਂਕਿ ਮੇਰੀ ਵਾਈਫ ਦਾ ਪਹਿਲੋਂ ਰਿਸ਼ਤਾ ਕਿਤੇ ਹੋਰ ਹੋ ਰਿਹਾ ਸੀ, ਉਹ ਮੇਰੇ ਸਹੁਰੇ ਨੇ ਮੈਨੂੰ ਖੁਦ ਦੱਸਿਆ ਸੀ, ਉਹ ਮੁੰਡੇ ਦੀ ਲੈਬੋਰਟਰੀ ਸੀ, ਕੁੜੀ ਨੇ ਨਰਸਿੰਗ ਕੀਤੀ ਸੀ, ਮੁੰਡੇ ਦੀ ਲੈਬੋਰਟਰੀ ਸੀਗੀ। ਕਾਹਤੋਂ ਨਹੀਂ ਉਹਨਾਂ ਦੀ ਬਣੀ? ਕਿਉਂਕਿ ਉਹ ਮੁੰਡੇ ਨੇ ਬਾਈਕ ਮੋਟਰਸਾਈਕਲ ਮੰਗ ਲਿਆ ਸੀ ਇਹਨਾਂ ਤੋਂ। ਇਹ ਮੇਰੇ ਸਹੁਰੇ ਨੇ ਮੈਨੂੰ ਇਹ ਗੱਲ ਖੁਦ ਦੱਸੀ ਤੇ ਮੇਰੇ ਸਹੁਰੇ ਨੇ ਇਹ ਗੱਲ ਕਹੀ ਵੀ ਕਾਕਾ ਮੈਨੂੰ ਤੇਰੀ ਇਹ ਗੱਲ ਜਚੀ ਆ ਵੀ ਤੂੰ ਕਿਹਾ ਵੀ ਸਾਡੇ ਘਰੇ ਸਾਰਾ ਕੁਛ ਆ, ਕਿਉਂਕਿ ਸਾਡੇ ਘਰੇ ਕੋਈ ਕੁੜੀ ਨਹੀਂ ਗੀ, ਅਸੀਂ ਤਿੰਨ ਭਰਾ ਵਾ, ਤਿੰਨੇ ਭਰਾ ਅਸੀਂ ਕੋਈ ਖਾਂਦਾ ਪੀਂਦੇ ਨਹੀਂ। ਸਾਡੇ ਮੇਰੇ ਪਿੰਡ ਦੇ ਵਿੱਚੋਂ ਕੋਈ ਵੀ ਚੀਜ਼ ਕਰ, ਮੇਰੇ ਮਾਸੜ ਜੀ ਮੇਰੇ ਨਾਲ ਆਏ ਆ, ਉਹਨਾਂ ਦੀ ਬੇਟੀ ਨੇ ਮੇਰੇ ਬ੍ਰਦਰ ਨੂੰ ਤਿੰਨਾਂ ਮਹੀਨਿਆਂ ਦੇ ਵਿੱਚ ਫੁੱਲ ਲੋਕਡਾਊਨ ਦੇ ਵਿੱਚ ਇੰਗਲੈਂਡ ਵਿੱਚ ਸੱਦ ਲਿਆ, ਜਿਹਦੇ ਵਿੱਚ ਮੇਰਾ ਬ੍ਰਦਰ ਪੰਦਰਾਂ ਦਿਨ ਕੁਆਰੰਟਾਈਨ ਰਿਹਾ। ਸਾਰਾ ਖਰਚਾ ਅਸੀਂ ਕੀਤਾ, ਮੇਰੇ ਮਾਸੜ ਜੀ ਮੇਰੇ ਨਾਲ ਆ। ਹਾਲਾਂਕਿ ਮੇਰੇ ਵੱਡੇ ਬ੍ਰਦਰ ਨੇ ਲਵ ਮੈਰਿਜ ਕੀਤੀ ਆ, ਉਹਦੀ ਮੈਰਿਜ ਹੋਈ ਆ, ਉਹਦੇ ਵਿੱਚ ਵੀ ਸਾਡੇ ਘਰੇ ਇੱਕ ਰੁਪਈਆ ਨਹੀਂ ਆਇਆ। ਇਹਨਾਂ ਨੇ ਇਹ ਗੱਲ ਦੇ ਵਿੱਚ ਇਹਨਾਂ ਦੇ ਦੋ ਮੈਰਿਜਾਂ, ਇਹਨਾਂ ਦੇ ਮੇਰੀ ਸਾਲੀਆਂ ਦੋ ਵੱਡੀਆਂ ਜੀ, ਉਹਨਾਂ ਦੇ ਵਿਆਹ ਦੇ ਵਿੱਚ ਜੋ ਲੈਣਾ ਦੇਣਾ ਦਿੱਤਾ ਸੀਗਾ।
ਉਹੀ ਰਿਵਾਜ ਇਹਨਾਂ ਨੇ ਇਹ ਮੇਰੇ ਨਾਲ ਕੀਤਾ। ਇਹ ਕਹਿੰਦੇ ਵੀ ਅਸੀਂ ਲੈਣਾ ਦੇਣਾ ਜੋ ਵੀ ਕਰਨਾ ਵਾ ਅਸੀਂ ਆਪਦੇ ਹਿਸਾਬ ਨਾਲ ਕਰਨਾ, ਪਰ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਅਸੀਂ ਲੈਣਾ ਦੇਣਾ ਕੁਛ ਨਹੀਂ, ਵੀ ਸਾਨੂੰ ਤਾਂ ਕੁੜੀ ਇਹ ਚਾਹੀਦੀ ਆ ਵੀ ਮੇਰੇ ਮੰਮੀ ਡੈਡੀ ਦੀ ਕਦਰ ਕਰੇ। ਜੇ ਰਹਿ ਗਈ ਗੱਲ ਪੜ੍ਹ ਪੜ੍ਹਨ ਦੀ ਜਾਂ ਪੜ੍ਹਾਉਣ ਦੀ, ਵੀ ਜਿੰਨਾ ਇਹ ਪੜ੍ਹਨਾ ਚਾਹੁੰਦੀ ਆ ਪੜ੍ਹ ਸਕੇ। ਇਹਨਾਂ ਦੀ ਸਾਰੀ ਮਿਲੀ ਭੁਗਤ ਦੇ ਹੁਣ ਮੇਰੇ ਸਹੁਰੇ ਨੇ ਮੇਰੇ ਨਾਲ ਇਹ ਗੱਲ ਕੀਤੀ ਸੀ ਵੀ ਕੁੜੀ ਅੱਗੇ ਪੜ੍ਹਨਾ ਚਾਹੁੰਦੀ ਆ, ਵੀ ਤੁਸੀਂ ਪੜ੍ਹਾ ਲਓਗੇ? ਮੈਂ ਕਿਹਾ ਵੀ ਜੇ ਕੁੜੀ ਪੜ੍ਹਨਾ ਚਾਹੁੰਦੀ ਆ ਮੈਂ ਪੜ੍ਹਾ ਲੂੰਗਾ। ਅੱਗੇ ਪੜ੍ਹੀ, ਸਾਰਾ ਕੁਛ ਹੋਇਆ, ਇਹ ਪ੍ਰਾਈਵੇਟ ਜੌਬ ਵੀ ਕਰਦੀ ਸੀ। ਚੰਡੀਗੜ੍ਹ ਰਹਿੰਦੀ ਹੋਈ ਵੀ ਇਹਨੇ ਮੈਨੂੰ ਝੂਠ ਬੋਲਿਆ ਵੀ ਮੇਰੀ ਪੰਦਰਾਂ ਹਜ਼ਾਰ ਤਨਖਾਹ ਵਾ। ਹਾਲਾਂਕਿ ਇਹਦੀ ਫਰੈਂਡ ਨੇ ਮੈਨੂੰ ਦੱਸਿਆ ਇਹਦੀ ਅੱਠ ਹਜ਼ਾਰ ਰੁਪਇਆ ਤਨਖਾਹ ਸੀ, ਜਿਹਦੇ ਵਿੱਚੋਂ ਪੰਜ ਹਜ਼ਾਰ ਇਹਦਾ ਰੂਮ ਰੈਂਟ ਤੇ ਇਹਦਾ ਖਾਣ ਦਾ ਕੱਟਿਆ ਜਾਂਦਾ ਸੀਗਾ ਤੇ ਸਿਰਫ ਇਹਦੇ ਪੱਲੇ ਤਿੰਨ ਹਜ਼ਾਰ। ਇਸ ਤੋਂ ਬਾਅਦ ਜਿੰਨਾ ਖਰਚਾ ਚੰਡੀਗੜ੍ਹ ਇਹ ਤਿੰਨ ਮਹੀਨੇ ਦੁਬਾਰਾ ਇਹਨੇ ਮੇਰੇ ਮੈਰਿਜ ਤੋਂ ਬਾਅਦ ਜੌਬ ਕੀਤੀ, ਉਹਦਾ ਖਰਚਾ ਮੈਂ ਦੇ ਕੇ ਆਉਂਦਾ ਰਿਹਾ। ਉਹਦੇ ਖਰਚੇ ਦਾ ਜਿਹੜਾ ਪ੍ਰੂਫ ਆ ਮੇਰੇ ਕੋਲੇ, ਮੇ- ਇਹਦੀ ਸਹੇਲੀ ਦੀ ਸਾਰੀ ਰਿਕਾਰਡਿੰਗ ਹੈਗੀ ਆ, ਜੇ ਕਹੋਗੇ ਤਾਂ ਮੈਂ ਉਹ ਪੇਸ਼ ਵੀ ਕਰ ਦੂੰਗਾ। ਇੱਕ ਗੱਲ ਹੋਰ, ਮੇਰੇ ਸਹੁਰੇ ਨੇ ਇਹ ਗੱਲ ਕਹੀ ਸੀ ਵੀ ਅਸੀਂ ਦੋ ਕੁੜੀਆਂ ਪਹਿਲੋਂ ਵਿਆਹੀਆਂ, ਉਹਦੇ ਵਿੱਚ ਜੋ ਕੁਛ ਅਸੀਂ ਆਪਣੀਆਂ ਉਹ ਕੁੜੀਆਂ ਨੂੰ ਦਿੱਤਾ ਉਹੀ ਅਸੀਂ ਇਸ ਕੁੜੀ ਨੂੰ ਪਾਵਾਂਗੇ। ਮੇਰੇ ਸਹੁਰੇ ਨੇ ਆਪਦੇ ਰੀਤੀ ਰਿਵਾਜ ਹਿਸਾਬ ਨਾਲ ਜਿਵੇਂ ਆਪਦੀ ਵੱਡੀਆਂ ਕੁੜੀਆਂ ਨੂੰ ਜੋ ਕੁਛ ਵੀ ਦਿੱਤਾ ਸੀ ਉਹੀ ਇਹਨੇ ਮੈਨੂੰ ਦਿੱਤਾ, ਪਰ ਮੈਂ ਇਹ ਤੋਂ ਇਹ ਮੰਗ ਨਹੀਂ ਰੱਖੀ ਸੀ ਵੀ ਮੈਨੂੰ ਕੁਛ ਚਾਹੀਦਾ ਵਾ। ਇਹਨੇ ਅੱਜ ਉਹੀ ਬੇਸ ਦੇ ਆਧਾਰ ਤੇ ਮੇਰੇ ਤੇ ਇਹ ਚੀਜ਼ ਵਾਰ-ਵਾਰ ਕਹਿੰਦਾ ਵਾ ਵੀ ਮੈਂ ਮੁੰਡਾ ਮੈਥੋਂ ਦਾਜ ਮੰਗਦਾ ਸੀ। ਦਾਜ ਮੰਗਣਾ, ਫਿਰ ਕਹਿੰਦਾ ਕੁੱਟਮਾਰ ਕਰਦਾ ਸੀ। ਜਦੋਂ ਇੱਕ ਸਾਲ ਗਿਆਰਾਂ ਮਹੀਨੇ ਰਹੀ, ਇਹਨੂੰ ਉਦੋਂ ਨਹੀਂ ਦੱਸਿਆ ਵੀ ਮੇਰੇ ਤੋਂ ਮੁੰਡਾ ਦਾਜ ਕਰ ਦਾਜ ਮੰਗਦਾ ਵਾ ਤੇ ਮੈਂ ਇਹ ਤੇ ਕੇਸ ਕਰਾਂ? ਇਹਨੂੰ ਉਦੋਂ ਨਹੀਂ ਦੱਸਿਆ ਵੀ ਮੇਰੇ ਕੁੱਟਮਾਰ ਹੁੰਦੀ ਆ ਤੇ ਅਸੀਂ ਫੜ ਗਏ ਇਹ ਚੀਜ਼? ਇਹਨੇ ਉਦੋਂ ਤਾਂ ਕੋਈ ਕੰਪਲੇਂਟ ਨਹੀਂ ਕੀਤੀ। ਜਦੋਂ ਕੁੜੀ ਦੇ ਸਾਰੀਆਂ ਫੀਸਾਂ ਭਰੀਆਂ ਗਈਆਂ, ਕੁੜੀ ਵਰਕ ਪਰਮਿਟ ਦੀ ਫੀਸ ਮੈਂ ਦੋ ਹਜ਼ਾਰ ਡਾਲਰ ਭਰਿਆ, ਸਾਰਾ ਕੁਝ ਭਰਿਆ। ਜਦੋਂ ਮੈਂ ਆਪਣੀ ਫਾਈਲ ਲਾਉਣ ਨੂੰ ਕਹਿਤਾ, ਇਸ ਤੋਂ ਬਾਅਦ ਕੁੜੀ ਆਪਣੇ ਮਾਪਿਆਂ ਨੂੰ ਕਹਿੰਦੀ ਆ ਵੀ ਮੈਨੂੰ ਤਾਂ ਮੁੰਡਾ ਕੁੱਟਦਾ ਮਾਰਦਾ ਸੀ, ਮੈਂ ਨਹੀਂ ਸੱਦਣਾ ਇਹਨੂੰ। ਜਦੋਂ ਅਸੀਂ ਪੰਚਾਇਤ ਲੈ ਕੇ ਗਏ, ਉਦੋਂ ਇਹਨੇ ਸ਼ਰਮ ਦੀ ਮਾਰੀ ਨੇ ਪੇਪਰ ਭੇਜੇ ਸੀ।
ਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ?
ਬਾਕੀ ਗੱਲ ਐ ਜੀ, ਦੇਖੋ ਜੇ ਅਸੀਂ ਦਾਜ ਮੰਗਦੇ ਹੁੰਦੇ, ਅਸੀਂ ਚਾਲੀ ਲੱਖ ਲਾਇਆ, ਅਸੀਂ ਉਦੋਂ ਕਾਹਤੋਂ ਅਸੀਂ ਲਾਉਂਦੇ ਹੀ ਨਾ ਚਾਲੀ ਲੱਖ, ਸਮਝੇ ਗੱਲ ਵੀ ਜੇ ਅਸੀਂ ਇਹੋ ਜਿਹਾ ਕੰਮ ਹੀ ਕਰਨਾ ਤਾਂ ਫਿਰ ਲਾਉਂਦੇ ਨਾ। ਫੇਰ ਬਾਕੀ ਗੱਲ ਹੁਣ ਇਹਨਾਂ ਨੂੰ ਤਾਂ ਪੈਸੇ ਆਈ ਜਾਂਦੇ ਆ, ਸਾਨੂੰ ਅੱਠ ਸਾਲ ਹੋ ਗਏ ਡੱਕਾ ਇੱਕ ਨਵਾਂ ਪੈਸਾ ਵੀ ਜੇ ਕੋਈ ਕਵੇ ਨਾ ਵੀ ਨਵਾਂ ਪੈਸਾ ਵੀ ਇੱਕ ਹੋਇਆ ਹੋਵੇ, ਉਹਦਾ ਤਾਂ ਵੀ। ਦੇਖੋ ਇਹਦੀ ਭੈਣ ਆ ਵੱਡੀ, ਉਹਨੂੰ ਪੈਸੇ ਪਾਉਂਦੀ ਆ, ਮਾਂ ਪਿਓ ਨੂੰ ਪਾਉਂਦੀ ਆ, ਹਾਂਜੀ, ਵੱਡੇ ਭਰਾ ਨੂੰ ਪਾਉਂਦੀ ਆ, ਸਮਝੇ ਗੱਲ ਵੀ ਅਸੀਂ ਦੇਖੋ ਪੈਸਾ ਅਸੀਂ ਲਾਇਆ, ਇੱਛਾ ਉਹ ਕਰਦੇ ਆ।
ਆ ਮੇਰੇ ਕੋਲ ਸਾਰਾ ਇਹਦੇ ਵਿੱਚ ਸਾਰੇ ਫੈਮਿਲੀ ਇਹਦੇ ਵਿੱਚ ਮੈਂ ਆਪਣੇ ਜਿਹੜਾ ਮੇਰਾ ਵੱਡਾ ਸਾਲਾ ਉਹਨੂੰ ਵੀ ਸਾਰਾ ਕੁਝ ਪਤਾ, ਮੇਰੀ ਵੱਡੀ ਸਾਲੀ ਸੋਨੀਆ ਉਹਨੂੰ ਵੀ ਇਹ ਸਾਰਾ ਕੁਝ ਪਤਾ ਵਾ। ਮੇਰੀ ਸਾਲੀ ਹੈਗੀ ਆ ਮ- ਮੁੰਡੀਆਂ ਖੁਰਦ ਫੋਰਟੀਨ ਹਸਪੀਟਲ ਦੇ ਨਾਲ, ਹਸਬੈਂਡ ਦਾ ਨਾਮ ਪਰਮਿੰਦਰ। ਮੇਰੀ ਸਾਲੀ ਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਇਹ ਚੀਜ਼ਾਂ ਕਰੀਆਂ। ਮੇਰਾ ਸਾਲਾ ਗਗਨ, ਉਹਦੀ ਮੇਰੇ ਕੋਲ ਰਿਕਾਰਡਿੰਗ, ਮੈਸੇਜ, ਚੈਟ ਸਾਰਾ ਕੁਝ ਹੈਗਾ। ਉਹਨੇ ਇਹ ਚੀਜ਼ ਖੁਦ ਕਹੀ ਆ ਵੀ ਹਾਂ ਜੀਜਾ ਤੂੰ ਸਾਰਾ ਕੁਝ ਤੁਸੀਂ ਕੀਤਾ, ਪਰ ਕਹਿੰਦਾ ਹੁਣ ਇਹ ਆ ਵੀ ਹੁਣ ਜੇ ਕੁੜੀ ਸੱਦੂਗੀ, ਕਹਿੰਦਾ ਉਹਨੇ ਸਾਫ਼ ਨਾ ਕਰਤਾ ਵੀ ਇਹ ਤਾਂ ਉਹਦੀ ਮਰਜ਼ੀ ਆ।
ਉਹੀ ਗੱਲ ਫੇਰ ਆਉਂਦੀ ਆ ਕਿ ਅ, ਕਦੋਂ ਇਨਸਾਫ ਮਿਲੂਗਾ ਪਰਿਵਾਰਾਂ ਨੂੰ ਜਿਹੜੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਪੁਲਿਸ ਕੀ ਕਾਰਵਾਈ ਕਰਦੀ ਨੇ। ਮੈਟਰ ਹਾਈ ਕੋਰਟ ਦੇ ਵਿੱਚ ਵੀ ਆ, ਪਰ ਹਜੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India tv, Ludhiana.